ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਗੱਲ ਕਰਾਂਗੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਿਛਲੇ ਜਨਮ ਬਾਰੇ। ਗੁਰੂ ਗੋਬਿੰਦ ਸਿੰਘ ਜੀ ਇਸ ਸੰਸਾਰ ਵਿੱਚ ਕਿਉਂ ਨਹੀਂ ਆਉਣਾ ਚਾਹੁੰਦੇ ਸਨ? ਗੁਰੂ ਗੋਬਿੰਦ ਸਿੰਘ ਜੀ ਦਾ ਮਾਤਾ ਗੁਜਰ ਕੌਰ ਜੀ ਦੀ ਕੁੱਖੋਂ ਜਨਮ ਲੈਣਾ ਕਿਵੇਂ ਸਬੱਬ ਬਣਿਆ? ਬਹੁਤ ਹੀ ਘੱਟ ਸ਼ਬਦਾਂ ਵਿੱਚ ਇਸ ਵਿਸ਼ੇ ਤੇ ਗੱਲ ਕਰਾਂਗੇ। ਸੋ ਵੀਡੀਓ ਸ਼ੁਰੂ ਕਰਦੇ ਹਾਂ। ਜਦ ਕਦੀ ਕਿਸੇ ਧਰਮ ਦੀ ਹਾਨੀ ਹੁੰਦੀ ਹੈ ਤਾਂ ਸ੍ਰਿਸ਼ਟੀ ਵਿੱਚ ਚਾਰੇ ਪਾਸੇ ਹਾਹਾਕਾਰ ਮੱਚ ਜਾਂਦੀ ਹੈ। ਸੰਤ ਪੁਰਸ਼ ਦੁਖੀ ਹੋ ਕੇ ਪਰੋਖੇ ਜਾ ਬੈਠਦੇ ਹਨ। ਪਾਪੀ ਅਤੇ ਅਧਰਮੀ ਲੋਕਾਂ ਦੀ ਤੂਤੀ ਬੋਲਦੀ ਹੈ। ਜਦੋਂ ਕਿਤੇ ਘੋਰ ਜ਼ੋਰ ਜ਼ੁਲਮ ਅਤੇ ਪਾਪ ਦੀ ਕਾਲੀ ਬੋਲੀ ਹਨੇਰੀ ਚੱਲਦੀ ਹੈ ਤਾਂ ਨਿਰੰਕਾਰ ਆਪਣੇ ਨੂਰ ਦੀ ਬਿਜਲੀ ਲਿਸ਼ਕਾਉਂਦਾ ਹੈ, ਜਿਸ ਨਾਲ ਪਾਪੀ ਅਤੇ ਅਧਰਮੀ ਲੋਕਾਂ ਵਿੱਚ ਭੈ ਆਉਂਦਾ ਹੈ ਅਤੇ ਸੰਤ ਪੁਰਸ਼ਾਂ 'ਚ ਉਸ ਦੀ ਹੋਂਦ ਹੋਣ ਦਾ ਧੀਰਜ ਵੱਜ ਜਾਂਦਾ ਹੈ। ਜਦੋਂ ਦੁਨੀਆ ਦੇ ਰਾਜੇ ਪਰਜਾ ਉੱਤੇ ਅੱਤਿਆਚਾਰ ਕਰਦੇ ਹਨ, ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਹਨ, ਤਾਂ ਪਰਜਾ ਦੇ ਲੋਕ ਦੁਖੀ ਹੋ ਕੇ ਆਪਣੀ ਰੱਖਿਆ ਵਾਸਤੇ ਉਸ ਅਨੰਤ ਸ਼ਕਤੀ ਨਿਰੰਕਾਰ ਅੱਗੇ ਪੁਕਾਰ ਕਰਦੇ ਹਨ, ਜਿਸ ਨੂੰ ਨਿਵਾਰਨ ਖਾਤਰ ਨਿਰੰਕਾਰ ਕਿਸੇ ਮਹਾਂਪੁਰਸ਼ ਨੂੰ ਭੇਜਦਾ ਹੈ। ਸੋ ਅਜਿਹਾ ਹੀ ਸਮਾਂ ਔਰੰਗਜ਼ੇਬ ਦੇ ਰਾਜ ਦਾ ਸੀ। ਹਿੰਦੂ ਪਰਜਾ ਔਰੰਗਜ਼ੇਬ ਦੇ ਰਾਜ ਤੋਂ ਬਹੁਤ ਦੁਖੀ ਸੀ। ਔਰੰਗਜ਼ੇਬ ਉਹਨਾਂ ਤੇ ਬਹੁਤ ਅੱਤਿਆਚਾਰ ਕਰਿਆ ਕਰਦਾ ਸੀ। ਸੋ ਨਿਰੰਕਾਰ ਨੂੰ ਇੱਕ ਅਜਿਹੇ ਸੰਤ ਸਿਪਾਹੀ ਦੀ ਲੋੜ ਸੀ ਜਿਸ ਵਿੱਚ ਸ਼ਕਤੀ ਅਤੇ ਭਗਤੀ ਦੋਨੋਂ ਹੀ ਗੁਣ ਹੋਣ। ਸ਼ਕਤੀ ਨਾਲ ਭਗਤੀ ਨੂੰ ਬਚਾਇਆ ਜਾ ਸਕੇ ਅਤੇ ਭਗਤੀ ਨਾਲ ਜ਼ਾਲਮ ਦੀ ਸ਼ਕਤੀ ਨੂੰ ਪ੍ਰਹਾਰ ਸਕੇ। ਇਸ ਮਹਾਨ ਕਾਰਜ ਵਾਸਤੇ ਨਿਰੰਕਾਰ ਜੀ ਨੇ ਇੱਕ ਮਹਾਨ ਤਪਸਵੀ ਨੂੰ ਆਪਣੇ ਪੁੱਤਰ ਹੋਣ ਦਾ ਮਾਣ ਬਖਸ਼ ਕੇ ਸੰਸਾਰ ਵਿੱਚ ਭੇਜਿਆ। ਜਿਵੇਂ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਬਚਿੱਤਰ ਨਾਟਕ ਵਿੱਚ ਫਰਮਾਇਆ ਹੈ, ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਿਤ ਜਹ ਬਿਧ ਮੋਹਿ ਆਨੋ। ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਿਤ ਹੈ ਤਹਾਂ।
ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੱਸਦੇ ਨੇ ਕਿ ਜਦੋਂ ਮੈਂ ਹੇਮਕੁੰਟ ਚੋਟੀ ਤੇ ਬਹੁਤ ਤਪੱਸਿਆ ਕਰਕੇ ਨਿਰੰਕਾਰ ਨਾਲ ਇੱਕ ਰੂਪ ਹੋ ਗਿਆ ਅਤੇ ਦੂਜੇ ਪਾਸੇ ਮੇਰੇ ਮਾਤਾ ਗੁਜਰੀ ਜੀ, ਪਿਤਾ ਗੁਰੂ ਤੇਗ ਬਹਾਦਰ ਜੀ ਨੇ ਆਪਣੇ ਘਰ ਪੁੱਤਰ ਪ੍ਰਾਪਤੀ ਵਾਸਤੇ ਅਕਾਲ ਪੁਰਖ ਦੀ ਬਹੁਤ ਆਰਾਧਨਾ ਕੀਤੀ। ਅਕਾਲ ਪੁਰਖ ਨੇ ਉਹਨਾਂ ਦੀ ਭਗਤੀ ਉੱਪਰ ਪ੍ਰਸੰਨ ਹੋ ਕੇ ਮੈਨੂੰ ਉਹਨਾਂ ਦੇ ਘਰ ਜਨਮ ਲੈਣ ਵਾਸਤੇ ਆਖਿਆ, ਪਰ ਮੇਰੀ ਬਿਰਤੀ ਅਕਾਲ ਪੁਰਖ ਦੇ ਸਿਮਰਨ ਰੂਪੀ ਚਰਨਾਂ ਵਿੱਚ ਲੱਗੀ ਹੋਈ ਸੀ। ਇਸ ਕਰਕੇ ਮੇਰਾ ਸੰਸਾਰ ਵਿੱਚ ਆਉਣ ਵਾਸਤੇ ਚਿੱਤ ਨਹੀਂ ਸੀ ਕਰਦਾ, ਪਰੰਤੂ ਪ੍ਰਭੂ ਨੇ ਮੈਨੂੰ ਜਿਸ ਤਰ੍ਹਾਂ ਵੀ ਹੋ ਸਕਿਆ ਸਮਝਾਇਆ, ਬੁਝਾਇਆ ਅਤੇ ਇਸ ਤਰ੍ਹਾਂ ਮੈਨੂੰ ਇਸ ਸੰਸਾਰ ਵਿੱਚ ਭੇਜ ਦਿੱਤਾ। ਅਕਾਲ ਪੁਰਖ ਜੀ ਨੇ ਸਮਝਾਇਆ ਕਿ ਜਿਤਨੇ ਵੀ ਅੱਗੇ ਮੈਂ ਵੱਡੇ ਵੱਡੇ ਪੀਰ ਪੈਗੰਬਰ ਤੇ ਅਵਤਾਰ ਭੇਜੇ ਹਨ, ਉਹ ਸਾਰੇ ਆਪਣਾ ਨਾਮ ਹੀ ਜਪਾਉਣ ਵਿੱਚ ਲੱਗ ਪਏ। ਕਿਸੇ ਨੇ ਸਤਿਨਾਮ ਪਰਮੇਸ਼ਵਰ ਦਾ ਨਾਮ ਨਹੀਂ ਜਪਾਇਆ। ਸਾਰੇ ਆਪਣੇ ਆਪ ਵਿੱਚ ਹੀ ਲੱਗ ਪਏ। ਪਾਰ ਬ੍ਰਹਮ ਜੀ ਨੇ ਕਿਸੇ ਨਾ ਪਛਾਣਿਆ। ਇਸ ਕਰਕੇ ਅਕਾਲ ਪੁਰਖ ਨੇ ਕਿਹਾ, ਮੈਂ ਆਪਣਾ ਸੁਤ ਤੋਹਿ ਨਿਵਾਜਾ, ਪੰਥ ਪ੍ਰਚੁਰ ਕਰਬੇ ਕਹਿ ਸਾਜਾ। ਜਾਹੇ ਤਹਾਂ ਤੈ ਧਰਮ ਚਲਾਏ, ਕਬੁੱਧ ਕਰਨ ਤੇ ਲੋਕ ਹਟਾਏ। ਅਰਥਾਤ ਮੈਂ ਤੈਨੂੰ ਆਪਣੇ ਪੁੱਤਰ ਦਾ ਸਨਮਾਨ ਦੇ ਕੇ ਇੱਕ ਪੰਥ ਸਾਜਣ ਵਾਸਤੇ ਭੇਜਦਾ ਹਾਂ। ਉੱਥੇ ਜਗਤ ਵਿੱਚ ਜਾ ਕੇ ਧਰਮ ਦਾ ਰਾਸਤਾ ਤੋਰੋ ਅਤੇ ਖੋਟੇ ਕਰਮ ਕਰਨ ਤੋਂ ਲੋਕਾਂ ਨੂੰ ਹਟਾਓ। ਅਕਾਲ ਪੁਰਖ ਤੋਂ ਇਹ ਹੁਕਮ ਸੁਣ ਕੇ ਗੁਰੂ ਗੋਬਿੰਦ ਸਿੰਘ ਜੀ ਦੱਸਦੇ ਹਨ ਕਿ ਮੈਂ ਹੱਥ ਜੋੜ ਕੇ ਖੜ੍ਹਾ ਹੋ ਗਿਆ ਅਤੇ ਸਿਰ ਨਿਵਾ ਕੇ ਬੇਨਤੀ ਕੀਤੀ ਕਿ ਮਹਾਰਾਜ, ਜ਼ੋਰ ਜ਼ੁਲਮ ਦਾ ਟਾਕਰਾ ਕਰਨ ਵਾਲਾ ਪੰਥ ਤਦ ਹੀ ਚੱਲ ਸਕਦਾ ਹੈ ਜੇਕਰ ਤੁਸੀਂ ਆਪ ਸਹਾਈ ਹੋਵੋ। ਫਿਰ ਗੁਰੂ ਗੋਬਿੰਦ ਸਿੰਘ ਜੀ ਦੱਸਦੇ ਹਨ, ਇਹ ਕਾਰਨ ਪ੍ਰਭ ਮੋਹਿ ਪਠਾਇਓ, ਤਬ ਮੈਂ ਜਗਤ ਜਨਮ ਧਰ ਆਇਓ। ਜਿਮ ਤਿਨ ਕਹੀ ਤਿਨੈ ਤਿਮ ਕਹਿਓ, ਔਰ ਕਿਸੂ ਤੇ ਬੈਰ ਨਾ ਗਹਿਓ। ਜਦ ਇਸ ਕਾਰਜ ਵਾਸਤੇ ਪ੍ਰਭੂ ਜੀ ਨੇ ਮੈਨੂੰ ਭੇਜਿਆ ਤਾਂ ਮੈਂ ਜਨਮ ਲੈ ਕੇ ਜਗਤ ਵਿੱਚ ਆਇਆ ਹਾਂ। ਜਿਸ ਤਰ੍ਹਾਂ ਉਸ ਅਕਾਲ ਪੁਰਖ ਨੇ ਮੈਨੂੰ ਆਖਿਆ ਸੀ, ਉਸੇ ਹੀ ਤਰ੍ਹਾਂ ਮੈਂ ਉਹਨਾਂ ਜ਼ਾਲਮ ਲੋਕਾਂ ਨੂੰ ਸਮਝਾਵਾਂਗਾ। ਹੋਰ ਕਿਸੇ ਪਾਸਿਓਂ ਮੈਂ ਆਪਣਾ ਬੈਰ ਨਹੀਂ ਲਵਾਂਗਾ। ਆਪ ਜੀ ਦੇ ਗੁਰੂ ਗੋਬਿੰਦ ਸਿੰਘ ਜੀ ਦੇ ਇਹਨਾਂ ਮੁੱਖ ਵਾਕ ਬਚਨਾਂ ਤੋਂ ਸਪਸ਼ਟ ਹੈ ਕਿ ਦੁਨੀਆ ਉੱਤੇ ਜ਼ੁਲਮ ਤੇ ਉਪਦਰਵ ਹੁੰਦੇ ਵੇਖ ਕੇ ਅਕਾਲ ਪੁਰਖ ਨੇ ਆਪ ਜੀ ਨੂੰ ਦੀਨਾਂ ਦੀ ਰੱਖਿਆ ਕਰਨ ਵਾਸਤੇ ਸਮੇਂ ਅਨੁਸਾਰ ਯੋਗ ਸਮਝ ਕੇ ਹੇਮਕੁੰਟ ਪਰਬਤ ਉੱਤੇ ਤਪ ਕਰਦੇ ਆਪਣੇ ਵਿੱਚ ਇੱਕ ਰੂਪ ਹੋਏ ਵਿਅਕਤੀ ਨੂੰ ਉਸ ਮਾਤਾ ਪਿਤਾ ਦੇ ਰਾਹੀਂ ਸੰਸਾਰ ਤੇ ਪ੍ਰਗਟ ਕੀਤਾ, ਜਿਨ੍ਹਾਂ ਨੇ ਪ੍ਰਭੂ ਦੀ ਅਨੰਨ ਭਗਤੀ ਕਰਕੇ ਪੁੱਤਰ ਦੀ ਮੰਗ ਮੰਗੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।